ਸਾਡੇ ਨਾਲ ਟੀ ਐਸ ਰਿਆੜ ਜੀ ਜੁੜ ਚੁੱਕੇ ਨੇ, ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਮਿਊਨੀਕੇਸ਼ਨ ਦੇ ਡਾਇਰੈਕਟਰ ਨੇ ਰਿਆੜ। ਇਹਨਾਂ ਨੇ ਲੰਮਾ ਅਰਸਾ ਉਹਨਾਂ ਦੇ ਨਾਲ ਜਿਹੜਾ ਹੈ ਸਮਾਂ ਬਿਤਾਇਆ ਹੈ। ਸਰ, ਬਹੁਤ ਬਹੁਤ ਸਵਾਗਤ ਔਰ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਲੇਕਿਨ ਬੜੀ ਹੀ ਦੁਖਦਾਈ ਖਬਰ ਅੱਜ ਜਿਹੜੀ ਸਾਹਮਣੇ ਆਈ ਹੈ jaswinderbhalla ਦੇ ਦੇਹਾਂਤ ਦੀ, ਕਿਸ ਤਰ੍ਹਾਂ ਦੇ ਨਾਲ ਤੁਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹੋ?
ਆ ਬਿਲਕੁਲ ਜੀ, ਬਹੁਤ ਦੁੱਖ ਦੀ ਘੜੀ ਹੈਗੀ ਹੈ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਾਸਤੇ, ਕਿ ਮੈਂ ਤਾਂ ਕਹਾਂਗਾ ਸਾਰੇ ਪੰਜਾਬ ਔਰ ਸਾਰੇ ਹੀ ਸੰਸਾਰ ਵਾਸਤੇ, ਕਿਉਂਕਿ ਇੱਕ ਬਹੁਤ ਵੱਡਾ ਕਮੇਡੀਅਨ ਕਲਾਕਾਰ ਸੀ ਡਾਕਟਰ jaswinderbhalla, ਜਿਨ੍ਹਾਂ ਨੇ ਸਾਰੀ ਆਪਣੀ ਬੀਐਸਸੀ ਐਗਰੀਕਲਚਰ ਦੀ, ਐਮਐਸਸੀ ਔਰ ਪੀਐਚਡੀ ਤੱਕ ਦੀ ਸਟੱਡੀ ਜਿਹੜੀ ਆ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਕੀਤੀ ਔਰ ਇੱਥੇ ਹੀ ਉਹ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਇੱਕ ਸਹਾਇਕ ਪ੍ਰੋਫੈਸਰ ਦੇ ਤੌਰ ਤੇ ਉਹਨਾਂ ਨੇ ਆਪਣੀ ਸੇਵਾ ਸ਼ੁਰੂ ਕੀਤੀ। ਔਰ ਦੇਖੋ ਕਿ ਬੜਾ ਲੰਬਾ ਸਮਾਂ ਉਹ ਕਮੇਡੀ ਦੇ ਵਿੱਚ ਬਹੁਤ ਲੰਬਾ ਸਮਾਂ ਕਿੱਡੀਆਂ ਕਿੱਡੀਆਂ ਵੱਡੀਆਂ ਫਿਲਮਾਂ ਉਹਨਾਂ ਨੇ ਬਣਾਈਆਂ ਔਰ ਬਹੁਤ ਹੀ ਇੱਕ ਨੇਕ ਅਤੇ ਬਹੁਤ ਹੀ ਚੰਗੇ ਸੁਭਾਅ ਵਾਲੇ ਜਿਹੜੇ ਉਹ ਟੀਚਰ ਸੀਗੇ ਔਰ ਐਜ ਏ ਹਿਊਮਨ ਬੀਇੰਗ ਬਹੁਤ ਜ਼ਿਆਦਾ ਵਧੀਆ ਸੀ। ਔਰ ਮੇਰੇ ਨਾਲ ਤਕਰੀਬਨ ਨੱਬੇ ਤੋਂ ਉਹਨਾਂ ਦੀ ਅਟੈਚਮੈਂਟ ਸੀਗੀ। ਨੱਬੇ ਤੋਂ ਲੈ ਕੇ ਦੇਖ ਲਓ ਕਿ ਇਕੱਤੀ ਮਈ ਦੋ ਹਜ਼ਾਰ ਵੀਹ ਤੱਕ ਉਹ ਐਜ ਹੈੱਡ ਜਦੋਂ ਮੁਖੀ ਇੱਕ ਵਿਭਾਗ ਦੇ ਰਿਟਾਇਰ ਹੋਏ ਨੇ, ਉਦੋਂ ਤੱਕ ਉਹਨਾਂ ਦੇ ਨਾਲ ਸਾਡਾ ਦੁਪਹਿਰ ਦਾ ਖਾਣਾ ਵੀ ਇਕੱਠਾ ਹੁੰਦਾ ਰਿਹਾ।
ਜੀ
ਤੇ ਮੈਂ ਜੋ ਸਮਝਣਾ ਕਿ ਇਹ ਇੱਕ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ ਔਰ ਇੰਨੀਆਂ ਜ਼ਿਆਦਾ ਉਹਨਾਂ ਨੇ ਲੋਕਾਂ ਨੂੰ ਹਸਾਉਣ ਤੇ ਲੋਕਾਂ ਦਾ ਐਂਟਰਟੇਨ ਕਰਨ ਦੇ ਵਿੱਚ ਜਿੰਨਾ ਉਹਨਾਂ ਦਾ ਯੋਗਦਾਨ ਵਾ, ਨਾ ਭੁਲਾਉਣ ਯੋਗ ਯੋਗਦਾਨ ਹੈ। ਤੇ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਸਾਨੂੰ ਬਹੁਤ ਜ਼ਿਆਦਾ ਅੱਜ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਤਾਂ ਬਹੁਤ ਜ਼ਿਆਦਾ ਦੁੱਖ ਲੱਗਾ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਉਹ ਇੱਥੇ, ਕਿਉਂਕਿ ਇਹ ਬੜਾ ਗੰਭੀਰ ਕੰਮ ਜਿਹੜਾ ਉਹ ਕਰ ਰਹੇ ਸਨ, ਪੀ ਐਚ ਡੀ ਉਹਨਾਂ ਨੇ ਕੀਤੀ, ਲੇਕਿਨ ਜਦੋਂ ਅਦਾਕਾਰੀ ਦੀ ਗੱਲ ਆਉਂਦੀ ਸੀ ਤਾਂ ਕਿਸੇ ਨੂੰ ਹਸਾਉਣਾ ਕਹਿੰਦੇ ਸਭ ਤੋਂ ਔਖਾ ਕੰਮ ਹੈ, ਲੇਕਿਨ ਬੜੀ ਹੀ ਸਹਿਜਤਾ ਦੇ ਨਾਲ ਆਪਣੇ ਉਹ ਹਰ ਕਿਰਦਾਰ ਨੂੰ ਨਿਭਾਉਂਦੇ ਨਜ਼ਰ ਆਏ ਸਨ ਪਰਦੇ ਤੇ।
ਹਾਂ ਬਿਲਕੁਲ, ਤੁਸੀਂ ਬਿਲਕੁਲ ਵਾਜਬ ਗੱਲ ਕੀਤੀ ਹੈ ਕਿ ਹਸਾਉਂਦੇ ਔਰ ਉਹ ਆਪਣੇ ਰੂਟੀਨ ਦੀ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਸੀ ਕਿ ਉਹਨਾਂ ਵੱਲ ਵੇਖ ਕੇ ਇੱਕ ਇਨਸਾਨ ਜਿਹੜਾ ਸੀ ਉਹ ਆਪਣੇ ਦੁਖੀ ਹਿਰਦੇ ਹਿਰਦੇ ਨੂੰ ਸਿੱਧਾ ਬਾਹਰ ਲਿਆ ਕੇ ਖੁਸ਼ ਹੋ ਜਾਂਦਾ ਸੀਗਾ।
ਜੀ।
ਔਰ ਅਸੀਂ ਤਾਂ ਹਮੇਸ਼ਾ ਨਾਲ ਰਹਿੰਦੇ ਸੀ ਕਿ ਇੱਕ ਬਹੁਤ ਜ਼ਿਆਦਾ ਤੇ ਇਮਾਨਦਾਰੀ ਦੀ ਵੀ ਔਰ ਉਹਦੇ ਠੰਡੇ ਸੁਭਾਅ ਦਾ ਵੀ ਇੱਕ ਨਾ ਬਹੁਤ ਵੱਡੀ ਐਗਜ਼ਾਮਪਲ ਸੀਗੀ, ਬੜੀ ਵੱਡੀ ਉਦਾਹਰਨ ਸੀ ਸਾਡੇ ਸਟੂਡੈਂਟ ਵਾਸਤੇ, ਬਹੁਤੇ ਸਾਡੇ ਸਰੋਤਿਆਂ ਵਾਸਤੇ, ਸਾਡੇ ਵਿਦਿਆਰਥੀਆਂ ਵਾਸਤੇ। ਸਾਡੇ ਯੂਥ ਫੈਸਟੀਵਲਾਂ ਦੇ ਵਿੱਚ ਉਹਨਾਂ ਨੇ ਇੰਨੀ ਜ਼ਿਆਦਾ ਕੰਟਰੀਬਿਊਸ਼ਨ ਔਰ ਅੱਗੇ ਅੱਗੇ ਬੱਚਿਆਂ ਨੂੰ ਆਪਣੇ ਰਾਹ ਤੇ ਤੋਰਨ ਵਾਸਤੇ ਇੱਕ ਬਹੁਤ ਵੱਡਾ ਰਾਹ ਦਰੇਸਾ ਦਾ ਕੰਮ ਵੀ ਉਹਨਾਂ ਨੇ ਕੀਤਾ ਔਰ ਸਾਡੇ ਬੱਚਿਆਂ ਨੂੰ ਕਿੱਥੋਂ ਤੱਕ ਉਹ ਨੈਸ਼ਨਲ ਪੱਧਰ ਤੱਕ ਯੂਥ ਫੈਸਟੀਵਲਾਂ ਦੇ ਵਿੱਚ, ਐਕਸਟਰਾ ਕੁਰਿਕੂਲਮ ਐਕਟੀਵਿਟੀਆਂ ਦੇ ਵਿੱਚ ਬਹੁਤ ਦੂਰ ਤੱਕ ਉਹਨਾਂ ਨੂੰ ਲੈ ਕੇ ਗਏ। ਇੱਥੇ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਸਾਡੇ ਕਿਸਾਨ ਮੇਲਿਆਂ ਦੇ ਵਿੱਚ ਜੇ ਮੈਂ ਕਹਾਂ ਤਾਂ ਦੋ ਦੋ ਲੱਖ ਕਿਸਾਨ ਜਿਹੜੇ ਨੇ ਜਦੋਂ ਸਾਡੇ ਮੇਲਿਆਂ ਦੇ ਵਿੱਚ ਆਉਂਦੇ ਨੇ ਤੇ ਜਦੋਂ ਉਸ ਸਟੇਜ ਦੇ ਉੱਤੋਂ ਇੱਕ ਖੇਤੀਬਾੜੀ ਦਾ, ਖੇਤੀਬਾੜੀ ਡਿਵੈਲਪਮੈਂਟ ਦਾ, ਖੇਤੀਬਾੜੀ ਵਿਕਾਸ ਦਾ ਇੱਕ ਮੈਸੇਜ ਦਿੰਦੇ ਸੀ ਤੇ ਉਹ ਇੱਕ ਬਹੁਤ ਵੱਡਾ ਅੰਬੈਸਡਰ ਦਾ ਰੋਲ ਪੀਏਯੂ ਵੱਲੋਂ ਅਦਾ ਕਰਦੇ ਸੀ।
ਜੀ। ਜੀ।